ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਚਾਰ ਜੂਨ ਨੂੰ ਜਿਹੜੇ ਆ ਰਿਜ਼ਲਟ ਆ ਗਏ ਆ, ਸਾਰਿਆਂ ਨੇ ਟੀਵੀ ਚੈਨਲਾਂ ਤੇ, ਵੱਖ-ਵੱਖ ਚੈਨਲਾਂ ਤੇ, YouTube ਚੈਨਲਾਂ ਤੇ ਸਾਰਿਆਂ ਨੇ ਰੁਝਾਨ ਦੇਖੇ ਨੇ, ਨਤੀਜੇ ਦੇਖੇ ਨੇ ਤੇ ਸਾਰਿਆਂ ਨੂੰ ਪਤਾ ਹੀ ਹੈ ਕਿ ਕਿਹਦੀ ਸਰਕਾਰ ਆ ਜਿਹੜੀ ਕੇਂਦਰ ਦੇ ਵਿੱਚ ਬਣਨ ਜਾ ਰਹੀ ਹੈ। ਪੰਜਾਬ ਦੀ ਗੱਲ ਕਰਾਂ ਤੇ ਪੰਜਾਬ ਦੇ ਬੜੇ ਜਿਹੜੇ ਕਿਆਸ ਲਾਏ ਜਾ ਰਹੇ ਸੀ, ਐਕਸੀਟ ਪੋਲ ਤੋਂ ਉਲਟ ਜਿਹੜੇ ਆ ਬਿਆਨ ਆਏ ਨੇ, ਰਿਜ਼ਲਟ ਆਏ ਨੇ, ਜਿਨ੍ਹਾਂ ਦੇ ਵਿੱਚੋਂ ਕਾਂਗਰਸ ਸੱਤ ਸੀਟਾਂ ਤੇ ਜਿੱਤੀ ਹੈ। ਆਪ ਨੂੰ ਜਿਹੜੀ ਇਹ ਆਮ ਆਦਮੀ ਪਾਰਟੀ ਹੈ ਉਹਨੂੰ ਤਿੰਨ ਸੀਟਾਂ ਮਿਲੀਆਂ ਨੇ ਤੇ ਇੱਕ ਸੀਟ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਨੂੰ ਮਿਲੀ ਹੈ ਬਠਿੰਡੇ ਤੋਂ, ਤੇ ਜਿਹੜੀਆਂ ਦੋ ਸੀਟਾਂ ਨੇ, ਦੋ ਸੀਟਾਂ ਜਿਹੜੀਆਂ ਨੇ ਅਦਰਜ਼ ਵਾਲਿਆਂ ਨੂੰ ਮਿਲੀਆਂ ਨੇ, ਜਿਨ੍ਹਾਂ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਾਹਿਬ ਸਰਬਜੀਤ ਸਿੰਘ ਖਾਲਸਾ ਜੀ ਉਹ ਜਿੱਤੇ ਨੇ ਫਰੀਦਕੋਟ ਤੋਂ। ਪਰ ਮੈਂ ਅੱਜ ਗੱਲ ਕਰਨੀ ਹੈ ਜੀ ਖਡੂਰ ਸਾਹਿਬ ਹਲਕੇ ਦੀ। ਖਡੂਰ ਸਾਹਿਬ ਹਲਕੇ ਦਾ ਚੋਣ ਪ੍ਰਕਿਰਿਆ ਜਿਹੜੀ ਹੈ ਉਹ ਕੀ ਕਹਿ ਰਹੀ ਹੈ, ਅੰਮ੍ਰਿਤਪਾਲ ਜੀ ਕਿੰਨੀਆਂ ਵੋਟਾਂ ਤੇ ਜਿੱਤੇ ਨੇ ਤੇ ਦੂਜੀਆਂ ਪਾਰਟੀਆਂ ਦੇ ਕੈਂਡੀਡੇਟਾਂ ਨੂੰ ਕਿੰਨੀਆਂ ਵੋਟਾਂ ਮਿਲੀਆਂ ਨੇ, ਇਸ ਵਿਸ਼ੇ ਤੇ ਗੱਲ ਕਰਨੀ ਹੈ। ਗੱਲ ਇਹ ਵੀ ਕਰਨੀ ਹੈ ਵੀ ਅੰਮ੍ਰਿਤਪਾਲ ਜੀ ਦੀ ਜਿੱਤ ਦਾ ਕਾਰਨ ਕੀ ਸੀ, ਤੇ ਗੱਲ ਇਹ ਵੀ ਕਰਨੀ ਹੈ ਕਾਂਗਰਸ ਦੂਜੇ ਤੇ ਕਿਉਂ ਹੈ ਤੇ ਆਮ ਆਦਮੀ ਪਾਰਟੀ ਜਿਹੜੀ ਸੱਤਾ ਧਿਰ ਹੈ ਪੰਜਾਬ ਦੇ ਵਿੱਚ ਉਹ ਤੀਜੇ ਨੰਬਰ ਤੇ ਕਿਉਂ ਹੈ। ਗੱਲ ਆਪਾਂ ਪਹਿਲਾਂ ਨਤੀਜਿਆਂ ਦੀ ਕਰ ਲਈਏ, ਵੋਟਾਂ ਦੀ ਕਰ ਲਈਏ। ਜੇ ਮੈਂ ਗੱਲ ਕਰਾਂ ਅੰਮ੍ਰਿਤਪਾਲ ਸਿੰਘ ਨੂੰ ਜਿਹੜੀਆਂ ਵੋਟਾਂ ਪਈਆਂ ਨੇ ਉਹ ਟੋਟਲ ਚਾਰ ਲੱਖ ਚਾਰ ਹਜ਼ਾਰ ਚਾਰ ਸੌ ਤੀਹ ਵੋਟਾਂ ਪਈਆਂ ਨੇ। ਕੁਲਬੀਰ ਸਿੰਘ ਜ਼ੀਰਾ ਉਹਨਾਂ ਨੂੰ ਵੋਟਾਂ ਪਈਆਂ ਨੇ ਦੋ ਲੱਖ ਸੱਤ ਹਜ਼ਾਰ ਤਿੰਨ ਸੌ ਦਸ ਵੋਟਾਂ ਪਈਆਂ ਨੇ। ਲਾਲਜੀਤ ਸਿੰਘ ਭੁੱਲਰ ਨੂੰ ਇੱਕ ਲੱਖ ਚੁਰਾਨਵੇਂ ਹਜ਼ਾਰ ਅੱਠ ਸੌ ਛੱਤੀ ਵੋਟਾਂ ਪਈਆਂ ਨੇ। ਵਿਰਸਾ ਸਿੰਘ ਵਲਟੋਹਾ ਨੂੰ ਛਿਆਸੀ ਹਜ਼ਾਰ ਚਾਰ ਸੌ ਸੋਲਾਂ ਵੋਟਾਂ ਪਈਆਂ ਨੇ ਤੇ ਮਨਜੀਤ ਸਿੰਘ ਮੰਨਾ ਮੀਆਂ ਵਿੰਡੀ ਮੀਆਂ ਵਿੰਡ ਉਹਨਾਂ ਨੂੰ ਛਿਆਸੀ ਹਜ਼ਾਰ ਤਿੰਨ ਸੌ ਤਿਹੱਤਰ ਵੋਟਾਂ ਪਈਆਂ ਨੇ। ਗੱਲ ਇੱਥੇ ਕਰਦੇ ਹਾਂ, ਵਿਰਸਾ ਸਿੰਘ ਵਲਟੋਹਾ ਸਿਰਫ ਤਰਤਾਲੀਆਂ ਵੋਟਾਂ ਤੋਂ ਅੱਗੇ ਨੇ।
ਬੀਜੇਪੀ ਤੋਂ। ਬੀਜੇਪੀ ਦੇ ਜਿਹੜੇ ਮਨਜੀਤ ਸਿੰਘ ਮੰਨਾ ਸੀਗੇ, ਉਹਨਾਂ ਤੋਂ ਤਰਤਾਲੀਆਂ ਵੋਟਾਂ ਤੋਂ ਫਰਕ ਦੇ ਨਾਲ ਜਿੱਤੇ ਨੇ, ਸਿਰਫ ਤਰਤਾਲੀ ਵੋਟਾਂ ਦੇ ਨਾਲ। ਇਹ ਸੋਚਣ ਵਾਲੀ ਗੱਲ ਹੈ। ਬਹੁਤ ਵੱਡੇ ਵੱਡੇ ਇਕੱਠ ਕੀਤੇ ਗਏ, ਬਹੁਤ ਵੱਡੇ ਵੱਡੇ ਬਿਆਨ ਦਿੱਤੇ ਗਏ, ਹਰ ਇੱਕ ਚੈਨਲ 'ਤੇ ਉਹਨਾਂ ਨੇ ਇੰਟਰਵਿਊਜ਼ ਕੀਤੀਆਂ, ਰੋਡ ਸ਼ੋਅ ਕੀਤੇ, ਰੈਲੀਆਂ ਕੀਤੀਆਂ, ਪਰ ਕੋਈ ਫਰਕ ਨਹੀਂ ਪਿਆ। ਸਿਰਫ ਤਰਤਾਲੀ ਵੋਟਾਂ ਦੇ ਫਰਕ ਦੇ ਨਾਲ ਜਿੱਤੇ ਨੇ ਬੀਜੇਪੀ ਤੋਂ। ਪਰ ਇਸ ਵਾਰ ਬੀਜੇਪੀ ਫਸਟ ਟਾਈਮ ਖਡੂ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਹੀ ਸੀ ਅਤੇ ਫਸਟ ਟਾਈਮ ਉਹਨੇ ਪਹਿਲੀ ਵਾਰ ਹੀ ਇੰਨੀ ਵੋਟ ਲੈ ਜਾਣੀ ਬੀਜੇਪੀ ਲਈ ਬੜੀ ਵੱਡੀ ਗੱਲ ਹੈ। ਦੋ ਹਜ਼ਾਰ ਉੱਨੀ ਦੀ ਗੱਲ ਕਰਦੇ ਹਾਂ, ਉਦੋਂ ਜਿਹੜੇ ਇੱਥੋਂ ਜਸਬੀਰ ਸਿੰਘ ਡਿੰਪਾ ਕਾਂਗਰਸ ਦੇ ਜਿੱਤੇ ਸੀ ਅਤੇ ਉਹਨਾਂ ਨੇ ਵੋਟਾਂ ਚਾਰ ਲੱਖ ਉਣਾਹਠ ਹਜ਼ਾਰ ਸੱਤ ਸੌ ਦਸ ਵੋਟਾਂ ਖੜੀਆਂ ਸੀ ਅਤੇ ਬੀਬੀ ਜਗੀਰ ਕੌਰ ਨੇ ਤਿੰਨ ਲੱਖ ਉੱਨੀ ਹਜ਼ਾਰ ਇੱਕ ਸੌ ਸੈਂਤੀ ਵੋਟਾਂ ਖੜੀਆਂ ਸੀ। ਅਤੇ ਕਿੱਥੇ ਤਿੰਨ ਲੱਖ ਵੋਟ ਹੈ ਅਤੇ ਕਿੱਥੇ ਛਿਆਸੀ ਹਜ਼ਾਰ ਵੋਟ ਹੈ, ਬਹੁਤ ਫਰਕ ਹੈ। ਇਹ 'ਤੇ ਅਕਾਲੀ ਦਲ ਨੂੰ ਵਿਚਾਰ ਕਰਨੀ ਪਊਗੀ। ਇਹ ਬੜਾ ਵੱਡਾ ਸਵਾਲ ਹੈ ਖਡੂਰ ਸਾਹਿਬ ਲਈ। ਜੇ ਜਿੱਥੇ ਕਿਤੇ ਅਕਾਲੀਆਂ ਦਾ ਗੜ੍ਹ ਹੁੰਦਾ ਸੀ, ਜਿੱਥੇ ਕਿਤੇ ਅਕਾਲੀ ਜਿਹੜੇ ਸੀਗੇ ਉਹ ਮਤਲਬ ਥਾਪੀ ਮਾਰ ਕੇ ਕਹਿੰਦੇ ਸੀ ਵੀ ਇਹ ਸਾਡਾ ਹਲਕਾ ਪੰਥਕ ਹਲਕਾ, ਇੱਥੋਂ ਅਸੀਂ ਨਹੀਂ ਹਾਰ ਸਕਦੇ, ਅਤੇ ਪਰ ਬਹੁਤ ਫਰਕ ਪਿਆ ਵੋਟਾਂ ਦਾ, ਬਹੁਤ ਬੁਰੀ ਤਰ੍ਹਾਂ ਹਾਰੇ ਨੇ। ਮੈਂ ਕਹਿ ਸਕਦਾ ਜ਼ਮਾਨਤ ਵੀ ਜ਼ਬਤ ਹੋਣ ਵਾਲੀ ਗੱਲ ਹੈ ਅਤੇ ਇਹ ਬਹੁਤ ਵੱਡੀ ਹਾਰ ਹੈ। ਦੋ ਹਜ਼ਾਰ ਜੇ ਉੱਨੀ ਦੀ ਗੱਲ ਕਰਾਂ ਤਾਂ ਉੱਨੀ ਦੇ ਵਿੱਚ ਤਿੰਨ ਲੱਖ ਅਤੇ ਵਿਰਸਾ ਸਿੰਘ ਵਲਟੋਹਾ ਹੁਣ ਛਿਆਸੀ 'ਤੇ ਇੱਕ ਛਿਆਸੀ ਹਜ਼ਾਰ ਵੋਟਾਂ ਦੇ ਸਿਰਫ ਫਰਕ ਦੇ ਨਾਲ ਜਿਹੜੇ ਨੇ ਉਹਨਾਂ ਨੂੰ ਵੋਟਾਂ ਪਈਆਂ ਨੇ। ਇਹ ਬੜੀ ਵੱਡੀ ਗੱਲ ਹੈ। ਅਤੇ ਹੁਣ ਗੱਲ ਕਰਦਾ ਮੈਂ ਅਤੇ ਇੱਥੇ ਆਮ ਆਦਮੀ ਪਾਰਟੀ ਲਈ ਵੀ ਬੜੀ ਵੱਡੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੋ ਹਜ਼ਾਰ ਉੱਨੀ ਦੇ ਵਿੱਚ ਚੌਥੇ ਨੰਬਰ 'ਤੇ ਸੀ, ਉਹਨੂੰ ਵੋਟ ਸਿਰਫ ਤੇਰ੍ਹਾਂ ਹਜ਼ਾਰ ਵੋਟ ਪਈ ਸੀ। ਦੋ ਹਜ਼ਾਰ ਉੱਨੀ ਦੇ ਵਿੱਚ ਤੇਰ੍ਹਾਂ ਹਜ਼ਾਰ ਛੇ ਸੌ ਛਪੰਜਾ ਵੋਟਾਂ ਪਈਆਂ ਸੀ ਦੋ ਹਜ਼ਾਰ ਉੱਨੀ ਦੇ ਵਿੱਚ, ਅਤੇ ਇਸ ਟਾਈਮ ਉਹ ਜਿਹੜੇ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਹੁਣ ਇਲੈਕਸ਼ਨ ਹੋਈ ਹੈ, ਉਸ ਇਲੈਕਸ਼ਨ ਦੇ ਵਿੱਚ ਇੱਕ ਲੱਖ ਦੋ ਲੱਖ ਕੁ ਲਾ ਲਓ ਤੁਸੀਂ, ਦੋ ਲੱਖ ਦੇ ਕਰੀਬ ਜਿਹੜੀ ਹੈ ਵੋਟ ਪਈ ਹੈ। ਇਹ ਬੜੀ ਵੱਡੀ ਗੱਲ ਹੈ ਕਿਉਂਕਿ ਆਪਾਂ ਕਹਿ ਨਹੀਂ ਸਕਦੇ, ਫਿਰ ਵੀ ਤੀਜੇ ਨੰਬਰ 'ਤੇ ਨੇ ਆਮ ਆਦਮੀ ਪਾਰਟੀ। ਹੁਣ ਇੱਥੇ ਗੱਲ ਕਰਦੇ ਹਾਂ ਕਿ ਅੰਮ੍ਰਿਤਪਾਲ ਦੇ ਜਿੱਤਣ ਦਾ ਕੀ ਕਾਰਨ ਹੈ। ਬਹੁਤ ਕਾਰਨ ਹੈ, ਬਹੁਤ ਕਾਰਨ ਹੈ, ਮੈਂ ਦੱਸ ਨਹੀਂ ਸਕਦਾ, ਪਰ ਮੈਂ ਥੋੜ੍ਹੇ ਜਿਹੇ ਕਾਰਨ ਤੁਹਾਨੂੰ ਦੱਸ ਦਿੰਦਾ। ਪਹਿਲਾ ਕਾਰਨ, ਅੰਮ੍ਰਿਤਪਾਲ ਤੇ ਐਨ ਐਸ ਏ ਲੱਗਣਾ ਬਿਨਾਂ ਗੱਲ ਤੋਂ, ਲੋਕਾਂ ਦੇ ਅੰਦਰ ਰੋਸ ਸੀ, ਲੋਕਾਂ ਦੇ ਅੰਦਰ ਉਹਦੇ ਲਈ ਪਿਆਰ ਸੀ, ਦਰਦ ਸਮੇਂ ਸਮਝਿਆ ਮਾਂ ਪਿਓ ਦਾ, ਅਤੇ ਲੋਕਾਂ ਨੇ ਉਸ ਦਰਦ ਨੂੰ ਜਿਹੜਾ ਵਾ ਉਹ ਵੋਟ ਪਾਈ ਹੈ। ਇੱਕ ਕਾਰਨ ਹੋਰ ਵੀ ਹੈ, ਦੋ ਹਜ਼ਾਰ ਉੱਨੀ ਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ ਖਲੋਤੇ ਸੀ ਅਤੇ ਉਹ ਹਾਰ ਗਏ ਸੀ, ਤੀਜੇ ਨੰਬਰ 'ਤੇ ਆਏ ਸੀ। ਅਤੇ ਉਦੋਂ ਦਾ ਜਿਹੜਾ ਮਿਹਣਾ ਸੀ ਖਡੂਰ ਸਾਹਿਬ ਵਾਲਿਆਂ ਨੇ ਵੱਲੋਂ, ਮਿਹਣਾ ਸੀ ਜਿਹੜਾ ਸਿਰ 'ਤੇ ਚੜ੍ਹਿਆ, ਉਹ ਲਾਹਿਆ, ਉਹ ਸਿਰ ਤੋਂ ਲਾਹਿਆ, ਭਾਰ ਲਾਹ ਤਾ, ਮਿਹਣਾ ਜਿਹੜਾ ਉਹ ਖਡੂਰ ਸਾਹਿਬ ਵਾਸੀਆਂ ਨੇ ਲਾਹ ਤਾ। ਅਤੇ ਇਹ ਕਾਰਨ ਹੈ ਛੋਟੇ ਛੋਟੇ ਨਸ਼ਿਆਂ ਦਾ ਬੜਾ ਵੱਡਾ ਮੁੱਦਾ ਸੀ ਜਿਹੜਾ ਜਿਹੜੇ ਕਿ ਉਹਨੇ ਮੁਹਿੰਮ ਚਲਾਈ ਸੀ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਂਦਾ ਸੀ, ਖੁਦ ਇਲਾਜ ਕਰਾਉਂਦਾ ਸੀ, ਫਿਰ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣਾ, ਇੱਦਾਂ ਦੀਆਂ ਗੱਲਾਂ, ਉਸ ਚੀਜ਼ ਨੂੰ ਵੀ ਬੜਾ ਫਰਕ ਪਿਆ ਹੈ। ਅਤੇ ਆਮ ਆਦਮੀ ਪਾਰਟੀ ਦੀ ਹਾਰ ਕਿੱਥੇ ਹੋਈ ਹੈ? ਇੱਕੋ ਹੀ ਕਾਰਨ ਹੈ, ਮੈਂ ਆਮ ਆਦਮੀ ਪਾਰਟੀ ਦਾ ਦੱਸ ਸਕਦਾ ਕਿ ਆਪਣੀ ਜ਼ਬਾਨ 'ਤੇ ਲਗਾਮ ਰੱਖਣੀ ਚਾਹੀਦੀ ਹੈ। ਆਮ ਆਦਮੀ ਪਾਰਟੀ ਨੂੰ ਸਬਕ ਲੈਣਾ ਚਾਹੀਦਾ, ਪਹਿਲਾਂ ਤੋਲੋ ਫਿਰ ਬੋਲੋ। ਇਹ ਜਿਹੜੀ ਗੱਲ ਹੈ ਇਹ ਪੱਲੇ ਬੰਨ੍ਹ ਲੈਣੀ ਚਾਹੀਦੀ ਹੈ। ਲਾਲਜੀਤ ਸਿੰਘ ਭੁੱਲਰ ਦੇ ਬਹੁਤ ਪੁੱਠੇ ਸਿੱਧੇ ਬਿਆਨ ਆਏ ਸੀ। ਜਾਤ ਨੂੰ ਉਹਨੇ ਇੱਕ ਜਾਤ ਨੂੰ ਚੈਲੰਜ ਕੀਤਾ ਸੀ, ਗਲਤ ਬੋਲਿਆ ਸੀ, ਅਤੇ ਲਾਲਜੀਤ ਸਿੰਘ ਭੁੱਲਰ ਨੂੰ ਆਪਣੀ ਜ਼ਬਾਨ 'ਤੇ ਥੋੜ੍ਹਾ ਕੰਟਰੋਲ ਰੱਖਣਾ ਪਊਗਾ ਅਤੇ ਤਾਂ ਹੀ ਅੱਗੇ ਆਪਾਂ ਜਾ ਸਕਦੇ ਹਾਂ, ਨਹੀਂ ਤਾਂ ਫਿਰ ਜਵਾਬ ਇੱਦਾਂ ਹੀ ਮਿਲਦੇ ਰਹਿਣਗੇ। ਦੋਸਤੋ, ਇਹ ਸੀ ਖਡੂਰ ਸਾਹਿਬ ਹਲਕੇ ਦੀ ਤੁਹਾਨੂੰ ਅਪਡੇਟ ਦਿੱਤੀ ਹੈ, ਅਤੇ ਮੇਨ ਸਾਰਿਆਂ ਦਾ ਧਿਆਨ ਜਿਹੜਾ ਵਾ ਖਡੂਰ ਸਾਹਿਬ 'ਤੇ ਸੀ। ਇਹ ਅਪਡੇਟ ਜਿਹੜੀ ਮੈਂ ਤੁਹਾਨੂੰ ਦਿੱਤੀ ਹੈ, ਕਿੰਨੀਆਂ ਕਿੰਨੀਆਂ ਵੋਟਾਂ ਮਿਲੀਆਂ ਨੇ ਉਹ ਮੈਂ ਉਹ ਵੀ ਦਿੱਤੇ ਦੱਸਿਆ ਤੁਹਾਨੂੰ। ਅਤੇ ਦੋਸਤੋ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।